ਸਿੱਖਾਂ ਦੇ ਸਾਹਮਣੇ ਇਹਨਾਂ ਦਾ ਜਿਹੜਾ ਅਸਲ ਚਿਹਰਾ ਆ, ਉਹ ਨੰਗਾ ਹੋ ਚੁੱਕਾ ਆ। ਇਹਨਾਂ ਦੇ ਜਿਹੜੇ ਪਾਪ ਆ, ਇਹਨਾਂ ਦੇ ਜਿਹੜੇ ਗੁਨਾਹ ਆ, ਉਹ ਬਖਸ਼ੇ ਨਹੀਂ ਜਾ ਸਕਦੇ। ਪਹਿਲਾਂ ਇਹ ਦੱਸਣ ਕਿ ਇਹ ਕਿਹੜੀਆਂ ਗੱਲਾਂ ਦੀ ਮਾਫੀ ਮੰਗਦੇ, ਦੱਸਣ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਕਰਨ ਵਾਲੇ ਦੁਸ਼ਟਾਂ ਨੂੰ ਜਿਹੜਾ ਆ ਉਹ ਬਚਾਇਆ। ਇਹ ਸਾਰੇ ਆਪਣੇ ਦੱਸਣ ਕਿ ਡੀਜੀਪੀ ਜਿਹੜਾ ਸੁਮੇਧ ਸੈਣੀ, ਉਹਦੇ ਤੋਂ ਅਸੀਂ ਹਜ਼ਾਰਾਂ ਸਿੱਖਾਂ ਦਾ ਜਿਹੜਾ ਕਤਲ ਆ ਉਹ ਕਰਵਾਇਆ। ਭਾਈ ਕ੍ਰਿਸ਼ਨ ਭਗਵਾਨ ਸਿੰਘ, ਭਾਈ ਗੁਰਜੀਤ ਸਿੰਘ ਸਰਾਵਾਂ ਆਦਿਕ ਨੂੰ ਜਿਹੜਾ ਸ਼ਹੀਦ ਆ ਉਹ ਕੀਤਾ ਆ। ਤੁਸੀਂ ਦੇਖੋ, ਹੈਰਾਨੀ ਦੀ ਗੱਲ ਆ, 1978 ਦੇ ਵਿੱਚ ਇਹਨਾਂ ਦੀ ਸਰਕਾਰ ਸੀ, 13 ਸਿੰਘ ਸ਼ਹੀਦ ਕਰ ਦਿੱਤੇ। 1984 ਦੇ ਵਿੱਚ ਇਹ ਬਾਹਾਂ ਖੜੀਆਂ ਕਰਕੇ ਜਿਹੜਾ ਬਾਹਰ ਆ ਗਏ। 1995 ਤੱਕ ਜਦੋਂ ਸਾਡੇ ਪੁਲਿਸ ਮੁਕਾਬਲੇ ਬਣਦੇ ਰਹੇ, ਉਦੋਂ ਬਾਦਲ ਬੁੱਚੜ ਕੇਪੀਐਸ ਗਿੱਲ ਦੇ ਨਾਲ ਜਿਹੜੀਆਂ ਗੁਪਤ ਮੀਟਿੰਗਾਂ ਆ ਉਹ ਕਰਦਾ ਰਿਹਾ। ਸਾਰੀਆਂ ਕਿਤਾਬਾਂ ਦੇ ਵਿੱਚ ਇਹ ਗੱਲਾਂ ਜਿਹੜੀਆਂ ਆ ਉਹ ਬਾਹਰ ਆ ਚੁੱਕੀਆਂ ਹੋਈਆਂ।
ਸੋ ਦੋਸਤੋ, ਤੁਸੀਂ ਜੁੜ ਚੁੱਕੇ ਹੋ Lokan Di Awaaz TV channel ਤੇ। ਮੈਂ ਨਿਸ਼ਾਨ ਸਿੰਘ। ਅੱਜ ਸਾਡੇ ਨਾਲ ਕੌਮ ਦੇ ਆਗੂ ਹੈਗੇ ਨੇ। ਸੋ ਜਿਹਦਾ ਧਰਨਾ ਭਾਈ ਅੰਮ੍ਰਿਤਪਾਲ ਦੇ ਰਿਹਾਈ ਨੂੰ ਲੈ ਕੇ ਧਰਨਾ ਅੰਮ੍ਰਿਤਸਰ ਦੇ ਵਿੱਚ ਚੱਲਦਾ ਹੈ, ਸੋ ਉਹਨਾਂ ਦੇ ਪਰਿਵਾਰ ਦੇ ਵੱਲੋਂ ਭੁੱਖ ਹੜਤਾਲ ਵੀ ਰੱਖੀ ਗਈ ਹੈ। ਉਸ ਮੁੱਦੇ ਤੇ ਗੱਲਬਾਤ ਕਰਦੇ ਹਾਂ। ਸੋ ਦਰਸ਼ਕੋ, ਤੁਸੀਂ ਆਪਣੇ ਇਸ ਵੀਡੀਓ ਤੇ ਕਮੈਂਟ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰਿਆ ਜੀ। ਭਾਈ ਸਾਹਿਬ ਜੀ ਦੇ ਨਾਲ ਗੱਲਬਾਤ ਕਰਦੇ ਹਾਂ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ, Lokan Di Awaaz TV channel ਤੇ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ ਜੀ।
ਜੀ, ਮਿਹਰਬਾਨੀ।
ਭਾਈ ਸਾਹਿਬ ਜੀ, ਤੁਸੀਂ ਇੱਕ ਵਾਰੀ ਦਰਸ਼ਕਾਂ ਆਪਣਾ ਨਾਮ ਦੱਸ ਦਿਓ ਤੇ ਜਥੇਬੰਦੀ ਦੱਸ ਦਿਓ ਜੀ।
ਦਾਸ ਰਣਜੀਤ ਸਿੰਘ, ਵਿਦਿਆਰਥੀ, Damdmi taksal, ਮੁੱਖ ਸੇਵਾਦਾਰ, Sikh ਯੂਥ ਫੈਡਰੇਸ਼ਨ ਭਿੰਡਰਾਂਵਾਲਾ।
ਖਾਲਸਾ ਜੀ, ਜਿਸ ਤਰ੍ਹਾਂ ਕੌਮ ਦੇ ਮੁੱਦੇ ਹੈਗੇ ਨੇ ਬਹੁਤ ਜ਼ਿਆਦਾ, ਜਿਹੜੇ ਉਲਝੇ ਹੋਏ ਨੇ ਮੁੱਦੇ, ਜਿਵੇਂ ਭਾਈ ਅੰਮ੍ਰਿਤਪਾਲ ਦਾ ਮੁੱਦਾ ਹੈਗਾ, ਰਿਹਾਈ ਵਾਸਤੇ ਜਿਹੜਾ ਧਰਨਾ ਲੱਗਿਆ ਸੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ, ਤੇ ਪਰਿਵਾਰ ਦੇ ਵੱਲੋਂ ਭੁੱਖ ਹੜਤਾਲ ਰੱਖੀ ਗਈ ਸੀ, ਕਈ ਦਿਨਾਂ ਤੋਂ ਲੰਬੇ ਸਮੇਂ ਤੱਕ ਭੁੱਖ ਹੜਤਾਲ ਚੱਲੀ ਹੈ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਉਹਨਾਂ ਦੀ ਭੁੱਖ ਹੜਤਾਲ ਨੂੰ ਜਾ ਕੇ ਤੁੜਵਾ ਦਿੱਤਾ ਗਿਆ ਹੈ। ਤੇ ਇਸ ਸਾਰੇ ਮੁੱਦੇ ਨੂੰ ਤੁਸੀਂ ਕਿਵੇਂ ਵੇਖਦੇ ਹੋ ਜੀ?
ਦੇਖੋ, ਇਹ ਨਾ ਹਿੰਦੁਸਤਾਨ ਦੀ ਸਰਕਾਰ ਦੀ ਇੱਕ ਨੀਤੀ ਬਣ ਚੁੱਕੀ ਹੋਈ ਹੈ ਕਿ ਜੇਕਰ Sikh ਕੌਮ ਦੇ ਦਬਾਅ ਹੇਠ ਕਿਸੇ ਇੱਕ ਬੰਦੀ ਸਿੰਘ ਨੂੰ ਰਿਹਾ ਕਰਨਾ ਵੀ ਪੈ ਜਾਵੇ, ਜਿਹੜੇ ਸਾਡੇ ਪੁਰਾਣੇ ਬੰਦੀ ਸਿੰਘ ਆ, ਤਾਂ ਫਿਰ ਜਿਹੜੇ ਹੋਰ ਨਵੇਂ Sikh ਨੌਜਵਾਨ ਆ, ਜਿਹੜੇ ਅਣਖੀਲੇ ਆ, ਜਿਹੜੇ ਸੰਘਰਸ਼ੀਲ ਆ, ਜਿਹੜੇ ਜਾਗਦੀ ਜ਼ਮੀਰ ਵਾਲੇ ਆ ਜਾਂ ਜਿਹੜੇ Sikhi ਦਾ ਪ੍ਰਚਾਰ ਪ੍ਰਸਾਰ ਕਰਨ ਵਾਲੇ ਆ, ਉਹਨਾਂ ਨਵੇਂ ਨੌਜਵਾਨਾਂ ਨੂੰ ਫੜ ਕੇ ਤੇ ਜੇਲ੍ਹਾਂ ਦੇ ਵਿੱਚ ਜਿਹੜਾ ਆ ਉਹ ਤੁੰਨ ਦਿੱਤਾ ਜਾਵੇ।
ਜੀ, ਜੀ।
ਇਹੀ ਕੁਝ Bhai amritpal singh ਤੇ ਸਾਥੀਆਂ ਦੇ ਨਾਲ ਭਾਰਤ ਦੀ ਸਰਕਾਰ ਨੇ ਜਿਹੜਾ ਵਤੀਰਾ ਆ ਉਹ ਕੀਤਾ। ਸਾਡੇ ਪੁਰਾਣੇ ਬੰਦੀ ਸਿੰਘ ਉਹ ਤਾਂ ਰਿਹਾ ਨਹੀਂ ਹੋਏ, ਪਰ ਨਵੇਂ ਜਿਹੜੇ ਸਾਡੇ ਸਿੰਘ ਆ ਉਹਨਾਂ ਨੂੰ ਡਿਬਰੂਗੜ੍ਹ ਦੀਆਂ ਜੇਲ੍ਹਾਂ ਦੇ ਵਿੱਚ ਕੈਦ ਕਰ ਦਿੱਤਾ ਹੋਇਆ ਆ।
ਜੀ।
ਹੁਣ 1 ਸਾਲ ਹੋ ਚੁੱਕਾ ਆ, NSA ਉਹਨਾਂ ਵੀਰਾਂ ਤੇ ਲੱਗੀ ਹੋਈ ਏ। ਸਰਕਾਰ ਨੂੰ ਚਾਹੀਦਾ ਸੀ ਕਿ ਉਹਨਾਂ ਨੌਜਵਾਨਾਂ ਤੋਂ NSA ਹਟਾ ਕੇ ਉਹਨਾਂ ਨੂੰ ਪੰਜਾਬ ਦੀ ਜੇਲ੍ਹ ਦੇ ਵਿੱਚ ਜਿਹੜਾ ਤਬਦੀਲ ਉਹ ਕੀਤਾ ਜਾਵੇ। ਸੋ ਜਿਵੇਂ ਅੰਗਰੇਜ਼ ਉਸ ਸਮੇਂ ਸਿੱਖਾਂ ਨੂੰ ਅਤੇ ਹੋਰ ਆਜ਼ਾਦੀ ਸੰਘਰਸ਼ੀਲ ਲੋਕਾਂ ਨੂੰ ਕਾਲੇ ਪਾਣੀ ਦੀ ਜਿਹੜੀ ਸਜ਼ਾ ਆ ਉਹ ਦਿੰਦੇ ਹੁੰਦੇ ਸੀ, ਉਹੀ ਕੁਝ ਭਗਵੰਤ ਮਾਨ ਨੇ, ਅਮਿਤ ਸ਼ਾਹ ਨੇ, ਕੇਂਦਰ ਸਰਕਾਰ ਨੇ, ਪੰਜਾਬ ਸਰਕਾਰ ਦੇ ਗੱਠਜੋੜ ਨੇ Bhai amritpal singh ਹੋਣਾਂ ਦੇ ਨਾਲ ਕੀਤਾ ਆ।
ਜੀ ਭਾਈ ਸਾਹਿਬ।
ਸਰਕਾਰ ਦੇ ਉੱਤੇ ਜਿਹੜਾ ਅਸੀਂ ਸੰਘਰਸ਼ ਕਰ ਰਹੇ ਆ, ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਵੱਲੋਂ ਜਾਂ ਸਿੱਖ ਕੌਮ ਦੇ ਵੱਲੋਂ ਕੀਤਾ ਜਾ ਰਿਹਾ ਆ, ਸਰਕਾਰ ਉਹਦੇ ਵੱਲ ਬਿਲਕੁਲ ਵੀ ਧਿਆਨ ਨਹੀਂ ਦੇ ਰਹੀ।
ਜੀ ਜੀ
ਸਰਕਾਰ ਸਾਨੂੰ ਨੀਵਾਂ ਵਿਖਾਉਣਾ ਚਾਹੁੰਦੀ ਹੈ, ਸਰਕਾਰ ਸਾਡੀ ਅਣਖ ਨੂੰ ਮਾਰਨਾ ਚਾਹੁੰਦੀ ਹੈ, ਸਰਕਾਰ ਸਾਨੂੰ ਗੁਲਾਮੀ ਦਾ ਜਿਹੜਾ ਅਹਿਸਾਸ ਆ ਉਹ ਕਰਵਾਉਣਾ ਚਾਹੁੰਦੀ ਹੈ। ਸਰਕਾਰ ਨਹੀਂ ਚਾਹੁੰਦੀ ਕਿ ਅਸੀਂ ਜਿਹੜਾ ਸਿਰ ਚੁੱਕ ਕੇ ਅਣਖ ਦੇ ਨਾਲ, ਮਾਣ ਦੇ ਨਾਲ ਜੀਈਏ। ਉਹ ਚਾਹੁੰਦੇ ਆ ਕਿ ਇਹ ਸਾਡੇ ਗੁਲਾਮ ਬਣ ਜਾਣ। ਜੋ ਕਹਿੰਦੇ ਅਸੀਂ ਕਹਿੰਦੇ ਆ, ਉਹ ਕਹਿੰਦੇ ਉਹ ਬੋਲੀ ਸਿੱਖ ਬੋਲਣ।
ਜੀ।
ਜੇ ਹੁਣ ਜਿਹੜੇ ਸਿੱਖ ਆ ਉਹ ਇਸ ਤਰੀਕੇ ਦੇ ਨਾਲ ਨਹੀਂ ਕਰ ਸਕਦੇ।
ਜੀ।
ਤੁਸੀਂ ਦੇਖੋ ਕਿ ਸਾਡੀਆਂ ਮਾਵਾਂ, ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਪਰਿਵਾਰ ਜਿਹੜੇ ਭੁੱਖੇ ਆ ਉਹ ਬੈਠੇ ਰਹੇ, ਪਰ ਸਰਕਾਰਾਂ ਇੰਨੀਆਂ ਬੇਰਹਿਮ ਹੋ ਚੁੱਕੀਆਂ ਆ ਕਿ ਉਹਨਾਂ ਨੂੰ ਪੰਜਾਬ ਲਿਆਉਣ ਦੀ ਬਜਾਏ NSA ਵਧਾ ਦਿੱਤੀ ਏ।
ਹੂੰ ਹੂੰ
ਇੱਕ ਸਾਲ ਉਹਨਾਂ ਨੌਜਵਾਨਾਂ ਦਾ ਹੋ ਸਕਦਾ ਵੱਧ ਵੀ ਜਿਹੜਾ ਸਮਾਂ ਆ ਉਹ ਲਵਾ ਦਿੱਤਾ ਜਾਵੇ।
ਜੀ
ਉਸ ਤੋਂ ਬਾਅਦ ਫਿਰ ਜਦੋਂ ਪੰਜਾਬ ਵਿੱਚ ਵੀ ਆਉਣਗੇ, ਉੱਥੇ ਵੱਖਰੇ ਕੇਸ ਜਿਹੜੇ ਆ ਉਹ ਚਲਾਏ ਜਾਣੇ।
ਜੀ।
ਕਹਿਣ ਤੋਂ ਭਾਵ ਕਿ ਸਿੱਖ ਨੌਜਵਾਨਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਪਸਰਿਆ ਜਾ ਰਿਹਾ ਆ।
ਜੀ।
ਅੰਮ੍ਰਿਤ ਛਕਾਉਣਾ, ਨਸ਼ੇ ਛਡਾਉਣਾ, Sikhi ਦਾ ਪ੍ਰਚਾਰ ਪ੍ਰਸਾਰ ਕਰਨਾ, ਲੋਕਤੰਤਰਿਕ ਢੰਗ ਦੇ ਨਾਲ ਜਮਹੂਰੀਅਤ ਤਰੀਕੇ ਨਾਲ ਆਪਣੇ ਹੱਕਾਂ ਹਕੂਕਾਂ ਆਜ਼ਾਦੀ ਦੀ ਗੱਲ ਕਰਨੀ, ਉਹ ਸਰਕਾਰਾਂ ਦੀ ਨਿਗਾਹ ਦੇ ਵਿੱਚ ਜਿਹੜਾ ਇੱਕ ਵੱਡਾ ਗੁਨਾਹ ਆ ਉਹ ਬਣ ਚੁੱਕਾ ਆ।
ਜੀ
ਸੋ bhai amritpal singh ਦਾ ਕਸੂਰ ਸਭ ਤੋਂ ਵੱਡਾ ਸਰਕਾਰਾਂ ਦੀ ਨਿਗਾਹ 'ਚ ਇਹ ਆ ਕਿ ਉਹ ਨੌਜਵਾਨਾਂ ਨੂੰ ਬਾਣੇ ਦੇ ਨਾਲ ਜੋੜ ਰਿਹਾ ਸੀ।
ਜੀ ਜੀ।
ਸਰਕਾਰ ਚਾਹੁੰਦੀ ਏ ਕਿ ਇਹ ਨਸ਼ਿਆਂ ਦੇ ਨਾਲ ਜਿਹੜਾ ਆ ਉਹ ਮਰ ਜਾਣ, ਇਹਨਾਂ ਨੂੰ ਕੋਈ ਵੀ ਜਿਹੜੀ ਸੁਰਤ ਆ ਉਹ ਨਾ ਰਵੇ। ਪਹਿਲਾਂ ਇਹਨਾਂ ਨੇ ਸਾਨੂੰ ਟੈਂਕਾਂ, ਤੋਪਾਂ, ਬੰਬਾਂ, ਮਸ਼ੀਨ ਗੰਨਾਂ ਦੇ ਨਾਲ ਮਾਰਿਆ, ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਮਾਰਿਆ, ਤੇ ਸਾਡੀ ਨਸਲਕੁਸ਼ੀ ਅੱਜ ਵੀ ਜਾਰੀ ਹੈ, ਚਾਹੇ ਉਹ ਨਸ਼ਿਆਂ ਰਾਹੀਂ ਹੋਵੇ, ਚਾਹੇ ਸਿਧਾਂਤਕ ਰੂਪ ਵਿੱਚ ਹੋਵੇ, ਚਾਹੇ ਲੁਕਵੇਂ ਰੂਪ ਦੇ ਵਿੱਚ ਹੋਵੇ।
ਬਿਲਕੁਲ।
ਚਾਰੇ ਪਾਸਿਓਂ ਸਿੱਖ ਕੌਮ ਦੇ ਉੱਤੇ ਜਿਹੜੇ ਹਮਲੇ ਆ ਹੋ ਰਹੇ ਆ।
ਜੀ।
ਦੂਜੇ ਪਾਸੇ ਜਥੇਦਾਰ ਭਾਈ ਜਗਤਾਰ ਸਿੰਘ ਜੀ ਹਵਾਰਾ, ਭਾਈ ਜਗਤਾਰ ਸਿੰਘ ਤਾਰਾ, ਭਾਈ ਪਰਮਜੀਤ ਸਿੰਘ ਭਿਓਰਾ, ਭਾਈ Balwant Singh rajoana, ਭਾਈ ਗੁਰਮੀਤ ਸਿੰਘ ਇੰਜੀਨੀਅਰ, ਭਾਈ ਲਖਵਿੰਦਰ ਸਿੰਘ, ਭਾਈ ਸ਼ਮਸ਼ੇਰ ਸਿੰਘ, ਭਾਈ ਗੁਰਦੀਪ ਸਿੰਘ ਖੈੜਾ ਆਦਿ ਸਾਡੇ ਕਈ ਸਿੰਘ ਆ, ਉਹ ਸਜ਼ਾਵਾਂ ਪੂਰੀਆਂ ਵੀ ਕਰ ਚੁੱਕੇ ਹਿੰਦੁਸਤਾਨ ਦੇ ਕਾਨੂੰਨ ਮੁਤਾਬਕ, ਪਰ ਫਿਰ ਵੀ ਉਹਨਾਂ ਨੂੰ ਜਿਹੜਾ ਰਿਹਾ ਆ ਉਹ ਨਹੀਂ ਕੀਤਾ ਜਾ ਰਿਹਾ।
ਜੀ। ਹੂੰ
ਦੂਜੇ ਪਾਸੇ ਦੇਖੋ, ਜਿਨ੍ਹਾਂ ਨੇ ਮਾਲੇਗਾਂਵ ਦੇ ਵਿੱਚ ਬੰਬ ਧਮਾਕੇ ਕੀਤੇ, ਉਹ ਸਾਧਵੀ ਪ੍ਰਗਿਆ, ਕਰਨਲ ਪੁਰੋਹਿਤ ਵਰਗੇ, ਬਾਬੂ ਬਜਰੰਗੀ, ਰਮੇਸ਼ ਉਪਧਿਆਏ, ਹੋਰ ਕਈ, ਉਹ ਉਹਨਾਂ ਦੇ ਵਿੱਚੋਂ ਸਾਰਿਆਂ ਦੇ ਪਹਿਲਾਂ ਕੇਸ ਉਹਨਾਂ ਦੇ ਨਰਮ ਕੀਤੇ ਗਏ, ਫਿਰ ਬਰੀ ਕਰ ਦਿੱਤਾ।
ਹੂੰ
ਕਈ ਉਹਨਾਂ ਦੇ ਵਿੱਚੋਂ ਜਿਹੜੇ MP ਉਹ ਬਣ ਚੁੱਕੇ, ਜਿਨ੍ਹਾਂ ਨੇ ਸਿੱਖਾਂ ਦਾ ਕਤਲੇਆਮ ਕੀਤਾ, ਉਹ ਸੱਜਣ ਕੁਮਾਰ ਵਰਗੇ 35 ਸਾਲ ਉਹ ਬਾਹਰ ਦੰਦਨ ਆਉਂਦੇ ਰਹੇ।
ਜੀ।
ਜਗਦੀਸ਼ ਕੁਮਾਰ ਅੱਜ ਵੀ ਜਿਹੜਾ ਬਾਹਰ ਆ, ਜਿਹੜਾ ਕਮਲਨਾਥ ਆ ਉਹ ਕਾਂਗਰਸ ਦੀਆਂ ਵੱਡੀਆਂ ਟਿਕਟਾਂ ਦੇ ਮੁੱਖ ਮੰਤਰੀ ਵੀ ਜਿਹੜਾ ਆ ਉਹ ਬਣ ਚੁੱਕਾ ਹੋਇਆ ਆ।
ਜੀ। ਹੂੰ
ਇਦਾਂ ਹੀ ਕਈ ਹੋਰ ਜਿਹੜੇ ਅਹੁਦਿਆਂ ਦੇ ਉੱਤੇ ਆ। ਇਹ ਸਿੱਖਾਂ ਦੇ ਕਾਤਲਾਂ ਦੇ ਉੱਤੇ NSA ਲੱਗਣੀ ਚਾਹੀਦੀ ਸੀ, ਪਰ ਲੱਗ ਜਿਹੜੀ ਆ ਉਹ ਸਿੱਖਾਂ ਦੇ ਉੱਤੇ ਰਹੀ ਏ। ਜਦੋਂ ਸਿੱਖਾਂ ਦੀ ਵਾਰੀ ਆਉਂਦੀ ਏ ਜਾਂ ਮੁਸਲਮਾਨਾਂ ਦੀ ਵਾਰੀ ਆਉਂਦੀ ਏ, ਉਦੋਂ ਕਾਨੂੰਨ ਹੋਰ ਹੁੰਦਾ ਆ ਤੇ ਬਹੁ ਗਿਣਤੀ ਦੇ ਲਈ ਜਿਹੜਾ ਕਾਨੂੰਨ ਆ ਉਹ ਹੋਰ ਆ। ਇਹ ਸਾਡੇ ਨਾਲ ਬਹੁਤ ਵੱਡਾ ਭਾਰਤ ਵਿੱਚ ਸਿੱਖਾਂ ਦੇ ਨਾਲ ਅਨਿਆਂ ਕੀਤਾ ਜਾ ਰਿਹਾ, ਧੱਕਾ ਕੀਤਾ ਜਾ ਰਿਹਾ ਆ, ਬੇਇਨਸਾਫੀ ਕੀਤੀ ਜਾ ਰਹੀ ਹੈ। ਜਦ ਕਿ ਜਿਹੜੇ ਭਾਰਤ ਦੇ ਜਿਹੜੇ ਕਈ Sikh ਫੌਜੀ ਆ, ਉਹ ਤਾਂ ਬਾਰਡਰਾਂ ਦੇ ਉੱਤੇ ਲੜਦੇ ਰਹੇ ਪਏ ਆ, ਆਪਣੀਆਂ ਜਾਨਾਂ ਵਾਰਦੇ ਪਏ ਆ, ਪਰ ਸਰਕਾਰ ਦੇਖੋ ਸਿੱਖਾਂ ਦਾ ਧੰਨਵਾਦ ਕਰਨ ਦੀ ਬਜਾਏ ਸਿੱਖਾਂ ਦੇ ਜਿਹੜੇ ਗੁਰਦੁਆਰੇ ਆ ਉਹ ਵੀ ਦੱਬੇ ਜਾ ਰਹੇ ਆ।
ਜੀ ਜੀ
ਜਿਹੜਾ ਮੰਗੂ ਮੱਠ ਜਿਹੜਾ ਗੁਰਦੁਆਰਾ ਸਾਹਿਬ ਉਹ ਦੱਬ ਲਿਆ ਗਿਆ। ਇਸ ਤੋਂ ਪਹਿਲਾਂ ਹੋਰ ਵੀ ਸਾਡੇ ਗੁਰਦੁਆਰਾ ਮਟਨ ਸਾਹਿਬ ਉਹ ਵੀ ਦੱਬ ਲਿਆ।
ਜੀ।
ਹਿੰਦੂ ਜਿਹੜੀ ਸਰਕਾਰ ਆ, ਜਿਵੇਂ ਮੁਗਲ ਸਰਕਾਰ ਸਾਡੇ ਨਾਲ ਕਰਦੀ ਹੁੰਦੀ ਸੀ ਨਾ, ਉਹੀ ਕੁਝ ਅੱਜ ਹਿੰਦੂਤਵੀ ਸਰਕਾਰ ਸਾਡੇ ਨਾਲ ਜਿਹੜੀ ਆ ਉਹ ਕਰਦੀ ਪਈ ਹੈ।
ਜੀ। Bhai ranjit singh ਜੀ, 2007 ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਤੇ ਜਿਵੇਂ ਸਿਰਸੇ ਵਾਲੇ ਸਾਧ ਨੂੰ ਪੋਸ਼ਾਕ ਪਵਾਈ ਗਈ ਸੀ, ਉੱਥੋਂ ਹੀ ਮੁੱਦਾ ਭਖਿਆ ਸੀਗਾ। ਉਸ ਤੋਂ ਬਾਅਦ 2015 ਵਿੱਚ ਬੇਅਦਬੀਆਂ ਦਾ ਜਿਹੜਾ ਦੌਰ ਅੱਗੇ ਵੱਧਦਾ ਗਿਆ। ਸੋ ਪਿਛਲੇ ਦਿਨਾਂ ਦੇ ਵਿੱਚ ਅਯੁੱਧਿਆ ਦੇ ਵਿੱਚ ਪ੍ਰਦੀਪ ਕਲੇਰ ਨੂੰ ਪੰਜਾਬ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ। ਸੋ ਅੱਜ ਪ੍ਰਦੀਪ ਕਲੇਰ ਨੇ ਕੋਰਟ ਦੇ ਵਿੱਚ ਇਹ ਮੰਨਿਆ ਹੈ ਕਿ ਹਨੀਪ੍ਰੀਤ ਔਰ ਸਿਰਸਾ ਸਾਧ ਦੇ ਵੱਲੋਂ ਉਹਨਾਂ ਨੇ ਮੇਰੇ ਕੋਲੋਂ ਇਹ ਬੇਅਦਬੀਆਂ ਕਹਿ ਕੇ ਕਰਵਾਈਆਂ ਨੇ ਤੇ ਅਸੀਂ ਕੀਤੀਆਂ ਹੈਗੀਆਂ ਨੇ, ਮੰਨ ਗਿਆ। ਕਹਿੰਦਾ ਵੀ ਕੋਰਟ ਦੇ ਵਿੱਚ ਸਿਰਸਾ ਵਾਲੇ ਸਾਧ ਨੂੰ ਰਿਮਾਂਡ ਤੇ ਲਿਆ ਕੇ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇ। ਕਿਵੇਂ ਵੇਖਦੇ ਹੋ ਜੀ?
ਦੇਖੋ, 1 ਜੂਨ 1984 ਨੂੰ ਸ੍ਰੀ ਦਰਬਾਰ ਸਾਹਿਬ ਉੱਤੇ ਹਮਲਾ ਕਰਕੇ ਉਦੋਂ ਵੀ ਭਾਰਤ ਸਰਕਾਰ ਨੇ ਸ੍ਰੀ ਦਰਬਾਰ ਸਾਹਿਬ ਤੇ ਹਮਲਾ ਕੀਤਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਕੀਤੀਆਂ।
ਜੀ।
ਫਿਰ ਦੁਬਾਰਾ 1 ਜੂਨ 2015 ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਜਿਹੜਾ ਪਾਵਨ ਸਰੂਪ ਆ, ਬੁਰਜ ਜਵਾਹਰ ਕੇ ਤੋਂ ਚੋਰੀ ਕੀਤਾ ਜਾਂਦਾ ਆ।
ਜੀ।
ਅਸੀਂ ਪਹਿਲੇ ਦਿਨ ਤੋਂ ਹੀ ਕਹਿ ਰਹੇ ਹਾਂ ਕਿ ਇਹਨਾਂ ਬੇਅਦਬੀਆਂ ਦੇ ਪਿੱਛੇ ਕੁਝ ਹਿੰਦੂਤਵੀ ਅੱਤਵਾਦੀਆਂ ਦਾ ਤਾਂ ਡੇਰਾ ਸਿਰਸਾ ਦਾ ਜਿਹੜਾ ਆ ਉਹ ਹੱਥ ਆ।
ਜੀ।
ਇਹਨਾਂ ਡੇਰਾ ਸਿਰਸਾ ਨੇ ਜਿਹੜੀਆਂ ਬੇਅਦਬੀਆਂ ਆ ਉਹ ਕਰਵਾਈਆਂ। Sikh ਕੌਮ ਦਾ ਬੱਚਾ ਬੱਚਾ ਇਹ ਗੱਲ ਜਾਣਦਾ ਆ, ਪਰ ਜਿਹੜੇ ਬਾਦਲ ਕੇ Sikh ਕੌਮ ਦੇ ਗੱਦਾਰ ਆ, ਉਹਨਾਂ ਨੇ ਵੋਟਾਂ ਲੈਣ ਦੇ ਵਾਸਤੇ ਡੇਰਾ ਸਿਰਸਾ ਦੀ ਜਿਹੜੀ ਪੁਸ਼ਤ ਪਨਾਹੀ ਕੀਤੀ, ਉਹਨਾਂ ਬੇਅਦਬੀ ਵਾਲੇ ਦੁਸ਼ਟਾਂ ਨੂੰ ਜਿਹੜਾ ਆ ਉਹ ਬਚਾਇਆ।
ਜੀ ਭਾਈ।
ਪਰ ਸਮੇਂ ਦੇ ਨਾਲ ਨਾਲ ਹੁਣ ਇਹ ਗੱਲ ਕਲੀਅਰ ਹੁੰਦੀ ਜਾ ਰਹੀ ਹੈ ਕਿ ਪੱਕੇ ਤੌਰ ਤੇ ਜਿਹੜਾ ਡੇਰਾ ਸਿਰਸਾ ਸੀ ਉਹ ਜ਼ਿੰਮੇਵਾਰ ਸੀ। ਬਰਗਾੜੀ ਮੋਰਚੇ ਸਮੇਂ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਉਹ ਸਾਹਮਣੇ ਆ ਚੁੱਕੀਆਂ ਆ।
ਜੀ।
ਪਿਛਲੇ ਦਿਨਾਂ ਦੇ ਵਿੱਚ ਜਿਹੜੀ ਅਯੁੱਧਿਆ ਤੋਂ ਪ੍ਰਦੀਪ ਕਲੇਰ ਦੀ ਗ੍ਰਿਫਤਾਰੀ ਹੋਈ ਹੈ, ਉਹਨੇ ਵੀ ਸਾਰੀਆਂ ਗੱਲਾਂ ਦੱਸ ਦਿੱਤੀਆਂ ਕਿ ਹਨੀਪ੍ਰੀਤ ਦਾ ਇਸ ਬੇਅਦਬੀ ਦੇ ਵਿੱਚ ਵੱਡਾ ਰੋਲ ਸੀ, ਡੇਰਾ ਮੁਖੀ ਦਾ ਜਿਹੜਾ ਆ ਉਹ ਵੱਡਾ ਰੋਲ ਸੀ।
ਜੀ।
ਪਰ ਭਾਜਪਾ ਸਰਕਾਰ ਹੋਵੇ, ਚਾਹੇ ਕੇਂਦਰ ਸਰਕਾਰ ਹੋਵੇ, ਚਾਹੇ ਭਗਵੰਤ ਮਾਨ ਸਰਕਾਰ ਜਾਂ ਪੰਜਾਬ ਦੇ ਵਿੱਚ ਕਿਸੇ ਦੀ ਵੀ ਸਰਕਾਰ ਆ, ਕੈਪਟਨ ਦੀ ਹੋਵੇ ਜਾਂ ਬਾਦਲ ਕਿਆਂ ਦੀ ਹੋਵੇ, ਚਾਹੇ ਚੰਨੀ ਦੀ ਵੀ ਕਿਉਂ ਨਾ ਹੋਵੇ ਤੇ ਚਾਹੇ ਕੇਂਦਰ ਵਿੱਚ ਕਾਂਗਰਸ ਦੀ ਹੋਵੇ, ਇਹ ਸਾਰੇ ਹੀ ਬੇਅਦਬੀ ਮੁੱਦੇ ਦੇ ਉੱਤੇ ਜਿਹੜਾ ਸਿਆਸਤ ਆ ਉਹ ਕਰ ਰਹੇ ਆ।
ਜੀ ਭਾਈ ਸਾਹਿਬ, ਬਿਲਕੁਲ ਬਿਲਕੁਲ।
ਕੋਈ ਵੀ ਸਿੱਖਾਂ ਨੂੰ ਇਨਸਾਫ ਨਹੀਂ ਦੇਣਾ ਚਾਹੁੰਦਾ।
ਹੂੰ
ਇਹਨਾਂ ਸਾਰਿਆਂ ਨੂੰ ਡੇਰਾ ਸਿਰਸਾ ਦੀਆਂ ਜਿਹੜੀਆਂ ਵੋਟਾਂ ਆ ਉਹ ਪਿਆਰੀਆਂ ਆ। ਤੁਸੀਂ ਦੇਖੋ ਕਿ ਜੇਕਰ ਭਾਜਪਾ ਦੇ ਮਨਾਂ ਦੇ ਵਿੱਚ ਜਾਂ ਭਗਵੰਤ ਮਾਨ ਦੇ ਮਨਾਂ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਰੱਤਾ ਜਿੰਨਾ ਵੀ ਸਤਿਕਾਰ ਹੁੰਦਾ, ਤਾਂ ਇਹ ਕਦੀ ਵੀ ਡੇਰਾ ਸਿਰਸਾ ਦੇ ਨਾਲ ਜਿਹੜੀਆਂ ਯਾਰੀਆਂ ਨਾ ਪੁਗਾਉਂਦੇ। ਵਾਰ-ਵਾਰ ਉਹ ਡੇਰਾ ਸਿਰਸਾ ਨੂੰ ਜਿਹੜੀ ਪੈਰੋਲ ਆ ਉਹ ਦਿੱਤੀ ਜਾ ਰਹੀ ਆ। ਜਿਹੜਾ ਬੇਅਦਬੀਆਂ ਦਾ ਮੁੱਖ ਮਾਸਟਰਮਾਈਂਡ ਆ ਦੂਜੇ ਪਾਸੇ ਜਦੋਂ ਹੁਣ ਸਾਰੀ ਗੱਲ ਸਾਫ਼ ਹੋ ਚੁੱਕੀ ਏ ਤੇ ਫਿਰ ਡੇਰਾ ਮੁਖੀ ਰਾਮ ਰਹੀਮ ਨੂੰ ਅਤੇ ਹਨੀਪ੍ਰੀਤ ਨੂੰ ਉਹ ਪੁਲਿਸ ਰਿਮਾਂਡ ਤੇ ਲਿਆ ਕੇ ਕਿਉਂ ਨਹੀਂ ਜਿਹੜਾ ਪੁੱਛਿਆ ਜਾਂਦਾ? ਉਹਨਾਂ ਨੂੰ ਬੇਅਦਬੀਆਂ ਦੇ ਕੇਸ ਦੇ ਵਿੱਚ ਜ਼ਿੰਮੇਵਾਰ ਠਹਿਰਾ ਕੇ ਉਹਨਾਂ ਨੂੰ ਜਿਵੇਂ ਬਲਾਤਕਾਰ ਅਤੇ ਕਤਲ ਕੇਸਾਂ ਦੇ ਵਿੱਚ ਸਜ਼ਾ ਹੋਈ ਏ, ਬੇਅਦਬੀ ਮਾਮਲੇ ਦੇ ਵਿੱਚ ਅਤੇ ਸਿੰਘਾਂ ਦੀਆਂ ਸ਼ਹੀਦੀਆਂ ਮਾਮਲੇ ਦੇ ਵਿੱਚ ਇਹਨਾਂ ਦੋਨਾਂ ਨੂੰ ਨਹੀਂ ਬਲਕਿ ਇਹਨਾਂ ਦੀ ਪੂਰੀ ਟੀਮ ਨੂੰ, ਜਿਨ੍ਹਾਂ ਜਿਨ੍ਹਾਂ ਦੇ ਬੇਅਦਬੀਆਂ ਕਰਨ ਦੇ ਵਿੱਚ ਜਿਹੜੇ ਜ਼ਿੰਮੇਵਾਰ ਆ, ਉਹਨਾਂ ਨੂੰ ਸਖਤ ਤੋਂ ਸਖਤ ਜਿਹੜੀਆਂ ਸਜ਼ਾਵਾਂ ਹੋਣੀਆਂ ਚਾਹੀਦੀਆਂ ਤੇ ਸਜ਼ਾ ਵੀ ਇਹੋ ਜਿਹੀ ਹੋਣੀ ਚਾਹੀਦੀ ਹੈ ਜਿਹਦੇ ਕਰਕੇ ਸਿੱਖਾਂ ਦੇ ਜਿਹੜੇ ਹਿਰਦੇ ਆ ਉਹ ਸ਼ਾਂਤ ਹੋ ਸਕਣ। ਸਿੱਖਾਂ ਨੂੰ ਤਸੱਲੀ ਬਖਸ਼ ਜਿਹੜਾ ਆ ਉਹ ਸਜ਼ਾ ਹੋਣੀ ਚਾਹੀਦੀ ਜਿੱਥੇ ਲੱਗੇ ਸਿੱਖਾਂ ਨੂੰ ਕਿ ਹਾਂ ਇਨਸਾਫ ਹੋਇਆ ਆ। ਪਰ ਜੇਕਰ ਹੁਣ ਤੁਸੀਂ ਦੇਖੋ ਬੇਅਦਬੀਆਂ ਦੇ ਜਿਹੜੇ ਦੋਸ਼ੀ ਹੁੰਦੇ ਆ ਉਹ 2-2.5 ਮਹੀਨਿਆਂ ਬਾਅਦ ਜਾਂ ਕੋਈ ਸਾਲ ਬਾਅਦ ਜ਼ਮਾਨਤ ਤੇ ਆ ਜਾਂਦਾ, ਸਰਕਾਰ ਉਹਨੂੰ ਜਿਹੜਾ ਗਨਮੈਨ ਦਿੰਦੀ ਏ ਤੇ ਉਹ ਪੂਰੀ Sikh ਕੌਮ ਨੂੰ ਚਿੜਾਉਂਦਾ ਆ। ਸੋ ਬੇਅਦਬੀ ਦੇ ਦੁਸ਼ਟਾਂ ਨੂੰ Sikh ਕੌਮ ਕਦੇ ਵੀ ਨਹੀਂ ਬਖਸ਼ ਸਕਦੀ। ਤੁਸੀਂ ਦੇਖੋ ਮਹਿੰਦਰਪਾਲ ਬਿੱਟੂ ਜਿਹੜਾ ਇਸ ਟੀਮ ਦਾ ਮੋਢੀ ਮੈਂਬਰ ਸੀ, ਉਹਨੂੰ ਨਾਭੇ ਜੇਲ੍ਹ ਦੇ ਵਿੱਚ ਸਿੰਘਾਂ ਨੇ ਸਰੀਏ ਮਾਰ ਕੇ, ਰਾਡਾਂ ਮਾਰ ਕੇ ਜਿਹੜਾ ਆ ਉਹ ਸੋਧ ਦਿੱਤਾ।
ਜੀ।
ਹੁਣ ਜੇਕਰ ਸਰਕਾਰ ਇਨਸਾਫ ਨਾ ਦੇਵੇਗੀ ਤੇ ਫਿਰ ਸਿੱਖਾਂ ਨੂੰ ਇਸ ਰਾਹ ਦੇ ਉੱਤੇ ਜਿਹੜਾ ਆ ਉਹ ਪੈਣਾ ਪੈਣਾ। ਫਿਰ ਖਾਲਸਾਈ ਪਰੰਪਰਾਵਾਂ ਅਨੁਸਾਰ ਜਿਵੇਂ ਪਹਿਲਾਂ ਖਾਲਸਾ ਇਨਸਾਫ ਕਰਦਾ ਰਿਹਾ, ਅਗਾਂਹ ਵੀ ਫਿਰ ਖਾਲਸੇ ਨੇ ਜਿਹੜਾ ਆ ਉਸੇ ਤਰ੍ਹਾਂ ਕਰਨਾ। ਸਰਕਾਰ ਨੂੰ ਚਾਹੀਦਾ ਆ ਕਿ ਡੇਰਾ ਮੁਖੀ ਰਾਮ ਰਹੀਮ ਨੂੰ ਅਤੇ ਹਨੀਪ੍ਰੀਤ ਨੂੰ ਅਤੇ ਹੋਰ ਵੀ ਜਿਹੜੇ ਬੰਦੇ ਹਾਲੇ ਤੱਕ ਨਹੀਂ ਫੜੇ ਗਏ, ਉਹ ਉਸ ਟੀਮ ਦੇ ਮੈਂਬਰ ਜਿਹੜੇ ਹਾਲੇ ਵੀ ਬਾਹਰ ਆ, ਉਹਨਾਂ ਸਾਰਿਆਂ ਨੂੰ ਗ੍ਰਿਫਤਾਰ ਕਰਕੇ ਜਿਹੜੀਆਂ ਸਜ਼ਾਵਾਂ ਆ, ਮਿਸਾਲੀ ਸਜ਼ਾ ਜਿਹੜੀ ਆ ਉਹ ਦਿੱਤੀ ਜਾਣੀ ਚਾਹੀਦੀ ਆ।
ਭਾਈ ਸਾਹਿਬ ਜੀ, ਜਿਸ ਤਰ੍ਹਾਂ ਪ੍ਰਦੀਪ ਕਲੇਰ ਨੇ ਮੰਨਿਆ ਕਿ ਹਨੀਪ੍ਰੀਤ ਤੇ ਸਿਰਸਾ ਸਾਹਿਬ ਦਾ ਪੂਰਾ ਹੱਥ ਸੀਗਾ, ਉਹਨਾਂ ਨੇ ਕਰਵਾਈ ਹੈ, ਤੇ ਹੁਣ Sgpc ਜਿਹੜੀ ਸੰਸਥਾ ਹੈਗੀ ਹੈ ਸਿੱਖਾਂ ਦੀ, ਉਹਨਾਂ ਨੂੰ ਕੀ ਕਾਰਵਾਈ ਕਰਨੀ ਚਾਹੀਦੀ ਹੈ?
ਦੇਖੋ, Sgpc ਦੀ ਗੱਲ ਕਰੀਏ ਜਾਂ ਅਕਾਲੀ ਦਲ ਬਾਦਲ ਕਿਆਂ ਦੀ ਗੱਲ ਕਰੀਏ, ਉਹ ਬੇਅਦਬੀ ਮਾਮਲੇ ਦੇ ਵਿੱਚ ਉਹਨਾਂ ਨੇ ਵੀ ਮੂੰਹ ਦੇ ਵਿੱਚ ਜਿਹੜੀਆਂ ਘੁੰਗਣੀਆਂ ਪਾਈਆਂ ਆ। ਉਹਨਾਂ ਨੇ ਪੁਰਾਤਨ ਅਕਾਲੀਆਂ ਵਾਂਗ ਆਪਣਾ ਫਰਜ਼ ਨਹੀਂ ਨਿਭਾਇਆ।
ਜੀ।
ਇਹ ਉਹ ਅਕਾਲੀ ਥੋੜੀ ਆ ਜਿਹੜੇ ਪੰਥ ਵਸੈ ਮੈਂ ਉਜੜਾਂ ਸਿਧਾਂਤ ਦੇ ਧਾਰਨੀ ਆ। ਇਹ ਕਹਿੰਦੇ ਸਾਡੀ ਸਿਆਸਤ ਚਮਕਣੀ ਚਾਹੀਦੀ, ਸਾਨੂੰ ਕੁਰਸੀ ਮਿਲਣੀ ਚਾਹੀਦੀ ਆ, ਪੰਥ ਭਾਵੇਂ ਢੱਠੇ ਖੂਹ ਦੇ ਵਿੱਚ ਪਵੇ।
ਜੀ।
ਇਹਨਾਂ ਦੇ ਰਾਜ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਪਾਵਨ ਸਰੂਪ ਚੋਰੀ ਹੁੰਦਾ। ਇਹਨਾਂ ਦੇ ਰਾਜ ਦੇ ਵਿੱਚ ਹੀ ਪੋਸਟਰ ਲਾਏ ਜਾਂਦੇ ਆ ਕਿ ਸਿੱਖੋ ਤੁਹਾਡਾ ਗੁਰੂ ਸਾਡੇ ਤੋਂ ਆ, ਜੇਕਰ ਬਚਾ ਸਕਦੇ ਹੋ ਤਾਂ ਬਚਾ ਲਓ। ਇਹਨਾਂ ਦੇ ਰਾਜ ਦੇ ਵਿੱਚ ਹੀ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਖਿਲਾਰ ਕੇ ਗਲੀਆਂ ਨਾਲੀਆਂ ਦੇ ਵਿੱਚ ਜਿਹੜੇ ਆ ਉਹ ਖਿਲਾਰ ਦਿੱਤੇ ਜਾਂਦੇ ਆ। ਇੰਨੀ ਭਾਰੀ ਬੇਅਦਬੀ ਹੁੰਦੀ, ਸਿੰਘਾਂ ਦੀਆਂ ਸ਼ਹੀਦੀਆਂ ਹੁੰਦੀਆਂ ਆ, ਸੁਮੇਧ ਸੈਣੀ ਵਰਗੇ DGP ਬਣ ਜਾਂਦੇ ਆ ਜਿਹੜੇ ਸਿੱਖਾਂ ਦੇ ਕਾਤਲ ਸਨ, ਇਜ਼ਹਾਰ ਆਲਮ ਵਰਗੇ, ਵਿਰਕ ਵਰਗੇ ਜਿਹੜੇ ਆ ਉਹ ਬਣ ਜਾਂਦੇ ਆ। ਸੌਦਾ ਸਾਧ ਦੀ ਮਾਫੀ ਨੂੰ ਸਹੀ ਠਹਿਰਾਉਣ ਵਾਸਤੇ 95 ਲੱਖ ਰੁਪਏ ਦੇ ਇਸ਼ਤਿਹਾਰ ਸ਼੍ਰੋਮਣੀ ਕਮੇਟੀ ਦਿੰਦੀ ਹੈ। ਸੋ ਇਹੋ ਜਿਹੀ ਸੰਸਥਾ ਤੋਂ ਜਿਹੜੀ ਇਨਸਾਫ ਦੀ ਆਸ ਜਾਂ ਬੋਲਣ ਦੀ ਆਸ ਜਿਹੜੀ ਉਹ ਕਿਵੇਂ ਕੀਤੀ ਜਾ ਸਕਦੀ ਆ? ਬੇਅਦਬੀਆਂ ਨੂੰ ਬਚਾਉਣ ਵਾਲੇ ਉਹ ਅਸਲ ਵਿੱਚ ਬਾਦਲ ਕੇ ਹੀ ਆ। ਜਿੱਦਾਂ ਡੇਰਾ ਸਿਰਸਾ ਜ਼ਿੰਮੇਵਾਰ ਆ, ਉਸੇ ਤਰ੍ਹਾਂ ਹੀ ਬਾਦਲ ਕੇ ਜਿਹੜੇ ਆ ਉਹ ਜ਼ਿੰਮੇਵਾਰ ਆ। ਤਾਂ ਇਹ ਕੋਈ ਫਖਰੇ ਕੌਮ ਪੰਥ ਰਤਨ ਥੋੜੀ ਆ, ਇਹ ਤਾਂ ਗਦਾਰੇ ਕੌਮ ਆ। ਇਹ ਤਾਂ ਲੋਟੂ ਕੌਮ ਨੂੰ ਇਹਨਾਂ ਨੇ ਜਿਹੜਾ ਲੁੱਟ ਲਿਆ ਆ, ਕੌਮ ਦਾ ਸਤਿਆਨਾਸ਼ ਇਹਨਾਂ ਨੇ ਜਿਹੜਾ ਆ ਉਹ। ਇਹ ਉਹ ਅਕਾਲੀ ਦਲ ਨਹੀਂ ਹੈਗਾ ਜਿਹੜਾ ਸਾਡੇ ਪੁਰਖਿਆਂ ਨੇ ਹਜ਼ਾਰਾਂ ਕੁਰਬਾਨੀਆਂ ਕਰਕੇ, ਸ਼ਹਾਦਤਾਂ ਦੇ ਕੇ ਹੋਂਦ ਵਿੱਚ ਲਿਆਂਦਾ ਸੀ। ਅਕਾਲੀ ਦਲ ਨੂੰ ਇਹਨਾਂ ਨੇ ਉਹਦੇ ਵਿੱਚ ਪੰਜਾਬੀ ਦਲ 'ਚ ਬਦਲ ਦਿੱਤਾ 1994 ਵਿੱਚ। ਫਿਰ ਪੰਜਾਬੀ ਦਲ ਤੋਂ ਇਹ ਜਿਹੜਾ ਹੈਗਾ ਆ ਬਾਦਲ ਦਲ ਬਣਿਆ। ਬਾਦਲ ਦਲ ਤੋਂ 2015 ਦੇ ਵਿੱਚ ਇਹ ਬੇਅਦਬੀ ਦਲ ਬਣ ਚੁੱਕਾ ਹੋਇਆ ਆ। ਸੋ ਇਹਨਾਂ ਤੋਂ ਵੀ ਬੇਅਦਬੀਆਂ ਦੇ ਇਨਸਾਫ ਦੀ ਆਸ ਨਹੀਂ ਕੀਤੀ ਜਾ ਸਕਦੀ, ਨਾ ਹੀ ਕਿਸੇ ਹੋਰ ਸਰਕਾਰ ਤੋਂ ਇਨਸਾਫ ਦੀ ਜਿਹੜੀ ਆਸ ਹੈਗੀ ਹੈ। ਜਦੋਂ ਇਨਸਾਫ ਉਦੋਂ ਹੀ ਹੋਣਾ ਜਦੋਂ ਸਿੱਖਾਂ ਨੇ ਖਾਲਸਾਈ ਪਰੰਪਰਾਵਾਂ ਅਨੁਸਾਰ ਖੁਦ ਇਹੋ ਜਿਹੇ ਬੇਅਦਬੀ ਦੇ ਦੁਸ਼ਟਾਂ ਨੂੰ ਜਿਹੜੀਆਂ ਸਜ਼ਾਵਾਂ ਆ ਉਹ ਦਿੱਤੀਆਂ, ਪਹਿਲਾਂ ਵੀ ਦਿੱਤੀਆਂ, ਚਾਹੇ ਉਹ ਇੰਦਰਾ ਗਾਂਧੀ ਹੋਵੇ, ਮੱਸਾ ਰੰਗੜ ਹੋਵੇ, ਅਬਦਾਲੀ ਹੋਵੇ ਜਾਂ ਵੈਦਿਆ ਹੋਵੇ, ਜਾਂ ਪਿੱਛੇ ਜੇ ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਜਿਹੜੀਆਂ ਬੇਅਦਬੀਆਂ ਆ ਉਹ ਕੀਤੀਆਂ, ਸਮੇਂ-ਸਮੇਂ ਉੱਤੇ ਜੋ ਸਿੱਖਾਂ ਨੇ ਆਪਣਾ ਜਿਹੜਾ ਫਰਜ਼ ਆ ਉਹ ਨਿਭਾਇਆ। ਇਸ ਰਾਹ ਦੇ ਉੱਤੇ ਜਿਹੜਾ ਆ ਉਹ ਸਰਕਾਰ ਨੇ ਸਿੱਖਾਂ ਨੂੰ ਤੋਰਿਆ। ਜਿਹੜੇ ਸੁਹਿਰਦ ਲੋਕ ਆ ਉਹ ਤਾਂ ਕਹਿ ਰਹੇ ਆ ਕਿ ਭਾਈ ਜਦੋਂ ਸਿੱਖਾਂ ਨੂੰ ਇਨਸਾਫ ਹੀ ਨਹੀਂ ਮਿਲਣਾ ਤਾਂ Sikh ਫਿਰ ਕਿਹੜੇ ਰਾਹ ਜਾਣ? ਜਦੋਂ ਸਾਨੂੰ ਕਿਸੇ ਪਾਸਿਓਂ ਇਨਸਾਫ ਦੀ ਆਸ ਨਹੀਂ ਰਹਿੰਦੀ ਤਾਂ ਫਿਰ ਜਿਹੜੇ ਅਣਖੀ Sikh ਨੌਜਵਾਨ ਹੁੰਦੇ ਆ ਉਹ ਖੁਦ ਨਿੱਤਰਦੇ ਆ। ਹਲੇ ਥੋੜੇ ਦਿਨਾਂ ਦੀ ਪਹਿਲਾਂ ਦੀ ਗੱਲ ਆ, ਭਾਈ ਗੁਰਪ੍ਰੀਤ ਸਿੰਘ ਜਾਗੋਵਾਲ 7 ਸਾਲਾਂ ਬਾਅਦ ਜੇਲ੍ਹ ਵਿੱਚੋਂ ਰਿਹਾ ਹੋ ਕੇ ਆਏ ਆ। ਉਹਦੇ ਘਵੱਦੀ ਵਿੱਚ ਇੱਕ ਔਰਤ ਬਲਵਿੰਦਰ ਕੌਰ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਕੀਤੀ ਸੀ। ਕੁਝ ਸਮੇਂ ਬਾਅਦ ਹੀ ਸਰਕਾਰ ਨੇ ਉਹਨੂੰ ਜਿਹੜਾ ਆ ਜ਼ਮਾਨਤ ਦੇ ਦਿੱਤੀ। ਫਿਰ ਸਿੰਘਾਂ ਨੂੰ ਆਪਣੇ ਹੱਥੀਂ ਜਿਹੜਾ ਇਨਸਾਫ ਆ ਉਹ ਕਰਨਾ ਪਿਆ। ਇਸੇ ਤਰ੍ਹਾਂ ਸਾਹਨੇਵਾਲ ਦੇ ਵਿੱਚ ਜਿਹੜਾ ਭਾਈ ਮਨਦੀਪ ਸਿੰਘ ਕੁੱਬੇ ਨੇ ਉਹ ਭਈਆ ਜਿਹੜਾ ਮਾਰਿਆ, ਰਾਜਸਥਾਨ ਦੇ ਵਿੱਚ ਜਿਹੜੀ ਬੇਅਦਬੀ ਹੋਈ ਉਹ ਭਾਈ ਗੁਰਸੇਵਕ ਸਿੰਘ ਧੂਰਕੋਟ ਅਤੇ ਹੋਰ ਸਿੰਘਾਂ ਨੇ ਉਹ ਸਾਧ ਦਾ ਜਿਹੜਾ ਸਿਰ ਆ ਉਹ ਧੜ ਨਾਲੋਂ ਵੱਖ ਕਰਕੇ ਮੱਸੇ ਰੰਗੜ ਵਾਲਾ ਜਿਹੜਾ ਇਤਿਹਾਸ ਆ ਉਹ ਦੁਹਰਾਇਆ। ਜਦੋਂ ਸਰਕਾਰਾਂ ਇਨਸਾਫ ਨਾ ਦੇਣ, ਇਹ ਸਰਕਾਰਾਂ ਨੂੰ ਸੁਨੇਹਾ ਹੈ ਕਿ ਜੇਕਰ ਬੇਅਦਬੀ ਦਾ ਇਨਸਾਫ ਨਾ ਦਿੱਤਾ ਤਾਂ ਫਿਰ Sikh ਖੁਦ ਇਨਸਾਫ ਦੇ ਰਾਹ ਜਿਹੜਾ ਆ ਉਹ ਤੁਰਨਗੇ।
Bhai ranjit singh ਜੀ, ਇੱਕ ਸਵਾਲ ਲਾਸਟ ਹੀ ਕਰ ਲੈਂਦੇ ਹਾਂ ਕਿ ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਲਗਾਤਾਰ 10-15 ਸਾਲ ਰਹੀ ਹੈ, ਉਸ ਟਾਈਮ ਇਹਨਾਂ ਨੇ ਬੰਦੀ ਸਿੰਘਾਂ ਦੀ ਰਿਹਾਈ ਦੇ ਵਾਸਤੇ ਕੋਈ ਆਵਾਜ਼ ਨਹੀਂ ਉਠਾਈ ਹੈਗੀ। ਅੱਜ ਜਦੋਂ ਧਰਨਾ ਲੱਗਿਆ ਭਾਈ ਅੰਮ੍ਰਿਤਪਾਲ ਦਾ ਅੰਮ੍ਰਿਤਸਰ ਦੇ ਵਿੱਚ, ਉੱਥੇ ਵਿਰਸਾ ਸਿੰਘ ਵਲਟੋਹਾ ਇਹਨਾਂ ਦਾ ਲੀਡਰ ਜਿਹੜਾ ਹੈਗਾ ਉੱਥੇ ਜਾ ਕੇ ਸ਼ਿਰਕਤ ਕਰਦਾ, ਕਹਿੰਦਾ ਵੀ ਅਸੀਂ ਤੁਹਾਡੇ ਨਾਲ ਹੈਗੇ ਹਾਂ। ਤੇ ਹੁਣ ਇਸ ਮੁੱਦੇ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਉਹ ਕਹਿੰਦੇ ਨਾ ਕਿ ਵੇਲੇ ਦੀ ਨਮਾਜ਼ ਤੇ ਕਵੇਲੇ ਦੀਆਂ ਟੱਕਰਾਂ। ਸੋ ਹੁਣ ਬਾਦਲ ਕੇ ਜਿਹੜੇ ਆ ਉਹ ਆਪਣੀ ਕੁਰਸੀ ਪ੍ਰਾਪਤ ਕਰਨ ਵਾਸਤੇ, ਪੰਥਕ ਬਣਨ ਦੇ ਵਾਸਤੇ ਜਿਹੜੀਆਂ ਟੱਕਰਾਂ ਆ ਉਹ ਮਾਰ ਰਹੇ ਆ। ਨਾ ਤਾਂ ਇਹਨਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਪਿਆਰ ਆ, ਨਾ ਪੰਥ ਨਾਲ ਪਿਆਰ ਆ, ਨਾ ਪੰਜਾਬ ਨਾਲ ਪਿਆਰ ਆ, ਨਾ ਇਹਨਾਂ ਦਾ ਕੋਈ ਬੰਦੀ ਸਿੰਘਾਂ ਦੇ ਨਾਲ ਕੋਈ ਲੈਣਾ ਦੇਣਾ ਆ। ਇਹ ਤਾਂ ਬਸ ਆਪਣੀ ਜਿਹੜੀ ਸਿਆਸੀ ਜਿਹੜੀ ਥਾਂ ਇਹਨਾਂ ਦੀ ਖੋਹ ਚੁੱਕੀ ਆ ਨਾ, ਇਹ ਬਸ ਉਹਨੂੰ ਪ੍ਰਾਪਤ ਕਰਨਾ ਚਾਹੁੰਦੇ ਆ। ਆਪਣੀ ਸਰਕਾਰ ਦੇ ਵੇਲੇ ਤਾਂ ਇਹ ਜਥੇਦਾਰ ਭਾਈ ਜਗਤਾਰ ਸਿੰਘ ਜੀ ਹਵਾਰਾ ਨੂੰ ਕਾਤਲ ਆਖਦੇ ਰਹੇ ਆ। Sukhbir Badal ਦਾ ਨਵੰਬਰ 2015 ਦੇ ਵਿੱਚ ਬਿਆਨ ਆ ਕਿ ਕਾਤਲ ਹਵਾਰਾ ਕੌਮ ਨੂੰ ਸੇਧ ਨਹੀਂ ਦੇ ਸਕਦਾ। ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਨੂੰ ਵੱਡਾ ਜਿਹੜਾ ਬਾਦਲ ਆ ਉਹ ਅੱਤਵਾਦੀ ਆਖਦਾ ਰਿਹਾ ਆ। ਭਾਈ ਗੁਰਬਖਸ਼ ਸਿੰਘ ਖਾਲਸਾ ਦਾ ਇਹਨਾਂ ਨੇ ਵਿਰੋਧ ਕੀਤਾ।
ਜਿਨ੍ਹਾਂ ਨੇ ਭੁੱਖ ਹੜਤਾਲ ਰੱਖੀ ਸੀ ਸਭ ਤੋਂ ਪਹਿਲਾਂ 2014 ਦੇ ਵਿੱਚ, ਬਾਪੂ ਸੂਰਤ ਸਿੰਘ ਨੇ ਬਾਅਦ ਵਿੱਚ ਭੁੱਖ ਹੜਤਾਲ ਰੱਖੀ, ਬਾਦਲ ਕਿਆਂ ਨੇ ਉਹਨਾਂ ਨੂੰ ਵੀ ਜਿਹੜਾ ਲੰਬਾ ਸਮਾਂ ਨਜ਼ਰਬੰਦ ਜਿਹੜਾ ਆ ਉਹ ਕਰੀ ਰੱਖਿਆ। ਸੋ ਜਿੰਨੇ ਵੀ ਸਾਡੇ ਬੰਦੀ ਸਿੰਘ ਆ, ਉਹਨਾਂ ਦੇ ਨਾਲ ਪੂਰਾ ਪੂਰਾ ਬਾਦਲ ਕਿਆਂ ਨੇ ਜਿਹੜਾ ਵੈਰ ਆ ਉਹ ਕਮਾਇਆ ਆ। ਤੇ ਅੱਜ ਵੀ ਇਹ bhai amritpal singh ਜਾਂ ਹੋਰਾਂ ਸਿੱਖਾਂ ਦਾ ਮੋਢਾ ਵਰਤ ਕੇ ਕੇਵਲ ਤਾਂ ਕੇਵਲ ਪੰਥਕ ਬਣਨ ਦੀ ਜਿਹੜੀ ਇਹਨਾਂ ਦੀ ਭੁੱਖ ਆ ਨਾ, ਉਹ ਪੂਰੀ ਕਰ ਰਹੇ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਾਨੂੰ ਪੰਜਾਬ ਦੀਆਂ ਸਿੱਖਾਂ ਦੀਆਂ ਜਿਹੜੀਆਂ ਵੋਟਾਂ ਆ ਉਹ ਪੈ ਜਾਣ। ਪਰ ਸਿੱਖਾਂ ਦੇ ਸਾਹਮਣੇ ਇਹਨਾਂ ਦਾ ਜਿਹੜਾ ਅਸਲ ਚਿਹਰਾ ਆ ਉਹ ਨੰਗਾ ਹੋ ਚੁੱਕਾ ਆ। ਇਹਨਾਂ ਦੇ ਜਿਹੜੇ ਪਾਪ ਆ, ਇਹਨਾਂ ਦੇ ਜਿਹੜੇ ਗੁਨਾਹ ਆ, ਉਹ ਬਖਸ਼ੇ ਨਹੀਂ ਜਾ ਸਕਦੇ। ਪਹਿਲਾਂ ਇਹ ਦੱਸਣ ਕਿ ਇਹ ਕਿਹੜੀਆਂ ਗੱਲਾਂ ਦੀ ਮਾਫੀ ਮੰਗਦੇ, ਦੱਸਣ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਕਰਨ ਵਾਲੇ ਦੁਸ਼ਟਾਂ ਨੂੰ ਜਿਹੜਾ ਆ ਉਹ ਬਚਾਇਆ। ਇਹ ਸਾਰੇ ਆਪਣੇ ਦੱਸਣ ਕਿ ਡੀਜੀਪੀ ਜਿਹੜਾ ਸੁਮੇਧ ਸੈਣੀ, ਉਹਦੇ ਤੋਂ ਅਸੀਂ ਹਜ਼ਾਰਾਂ ਸਿੱਖਾਂ ਦਾ ਜਿਹੜਾ ਕਤਲ ਆ ਉਹ ਕਰਵਾਇਆ। ਭਾਈ ਕ੍ਰਿਸ਼ਨ ਭਗਵਾਨ ਸਿੰਘ, ਭਾਈ ਗੁਰਜੀਤ ਸਿੰਘ ਸਰਾਵਾਂ ਆਦਿਕ ਨੂੰ ਜਿਹੜਾ ਸ਼ਹੀਦ ਆ ਉਹ ਕੀਤਾ ਆ। ਤੁਸੀਂ ਦੇਖੋ, ਹੈਰਾਨੀ ਦੀ ਗੱਲ ਆ, 1978 ਦੇ ਵਿੱਚ ਇਹਨਾਂ ਦੀ ਸਰਕਾਰ ਸੀ, 13 ਸਿੰਘ ਸ਼ਹੀਦ ਕਰ ਦਿੱਤੇ। 1984 ਦੇ ਵਿੱਚ ਇਹ ਬਾਹਾਂ ਖੜੀਆਂ ਕਰਕੇ ਜਿਹੜਾ ਬਾਹਰ ਆ ਗਏ। 1995 ਤੱਕ ਜਦੋਂ ਸਾਡੇ ਪੁਲਿਸ ਮੁਕਾਬਲੇ ਬਣਦੇ ਰਹੇ, ਉਦੋਂ ਬਾਦਲ ਬੁੱਚਰ ਕੇਪੀਐਸ ਗਿੱਲ ਦੇ ਨਾਲ ਜਿਹੜੀਆਂ ਗੁਪਤ ਮੀਟਿੰਗਾਂ ਆ ਉਹ ਕਰਦਾ ਰਿਹਾ। ਸਾਰੀਆਂ ਕਿਤਾਬਾਂ ਦੇ ਵਿੱਚ ਇਹ ਗੱਲਾਂ ਜਿਹੜੀਆਂ ਆ ਉਹ ਬਾਹਰ ਆ ਚੁੱਕੀਆਂ ਹੋਈਆਂ। 1997 ਵਿੱਚ ਜਦੋਂ ਇਹਨਾਂ ਦੀ ਸਰਕਾਰ ਬਣਨ ਤੋਂ ਪਹਿਲਾਂ ਬਾਦਲ ਨੇ ਕਿਹਾ ਸੀ ਕਿ ਸਾਡੀ ਸਰਕਾਰ ਬਣੀ ਤੇ ਬੁੱਚੜ ਪੁਲਿਸ ਅਫਸਰ ਜਿਨ੍ਹਾਂ ਨੇ ਝੂਠੇ ਮੁਕਾਬਲੇ ਬਣਾਏ ਉਹਨਾਂ ਨੂੰ ਸਜ਼ਾਵਾਂ ਦੇਵਾਂਗੇ। ਸਜ਼ਾ ਤਾਂ ਕੀ ਦੇਣੀ ਸੀ, ਉਹ ਜਿਹੜਾ ਸੁਮੇਧ ਸੈਣੀ ਸੀ, ਹਜ਼ਾਰ ਆਲਮ ਸੀ, ਉਹਨੂੰ ਵੇਖੋ ਇੱਕ ਨੂੰ ਡੀਜੀਪੀ ਬਣਾ ਦਿੱਤਾ, ਦੂਜੇ ਨੂੰ ਅਕਾਲੀ ਦਲ ਦੇ ਵਿੱਚ ਸੀਨੀਅਰ ਮੀਤ ਪ੍ਰਧਾਨ ਜਿਹੜਾ ਆ ਉਹ ਬਣਾ ਦਿੱਤਾ। ਤੇ ਸੋ ਇਦਾਂ ਦੇ ਤੇ ਇਹਨਾਂ ਦੇ ਹਾਲਾਤ ਰਹੇ ਆ। ਸੋ ਇਹਨਾਂ ਤੋਂ ਕਿਸੇ ਵੀ ਪ੍ਰਕਾਰ ਦੀ ਜਿਹੜੀ ਕੋਈ ਆਸ ਹੈ ਉਹ ਨਹੀਂ ਕੀਤੀ ਜਾ ਸਕਦੀ।
ਜੀ, ਕਿੰਨੇ ਮਿੰਟ ਦੀ ਹੋ ਗਈ ਵੇਖੀ ਇੱਕ ਚੱਕਰ ਚੱਲਦੀ ਪਈ ਸੀ ਨਾ ਹੁਣ? ਕਿੰਨੇ ਮਿੰਟ ਦੀ ਹੋਈ ਹੈ? 11। ਇੱਕ ਇੱਕ ਸਵਾਲ ਹੋਰ ਕਰਨੇ ਛੋਟਾ ਜਿਹਾ। Bhai ranjit singh ਜੀ, ਸਵਾਲ ਬਹੁਤ ਵੱਡਾ ਹੈਗਾ ਤੇ ਅਖੀਰਲਾ ਹੀ ਸਵਾਲ ਕਰਦੇ ਹੈਗੇ ਆ, ਵੀਡੀਓ ਲੰਬੀ ਹੋ ਜਾਂਦੀ ਹੈ। ਪਹਿਲਾ ਧਰਨਾ ਕੌਮੀ ਇਨਸਾਫ ਮੋਰਚਾ ਜਿਹੜਾ ਚੰਡੀਗੜ੍ਹ ਦੇ ਵਿੱਚ 1.5 ਸਾਲ ਤੋਂ ਚੱਲਦਾ ਹੈ। ਦੂਜਾ ਧਰਨਾ ਜਿਹੜਾ ਕਿਸਾਨੀ ਮੋਰਚਾ ਦਿੱਲੀ ਦੇ ਵਿੱਚ ਦੁਬਾਰਾ ਸ਼ੁਰੂ ਹੋ ਚੁੱਕਿਆ ਹੈ। ਤੀਜਾ ਧਰਨਾ ਜਿਹੜਾ ਭਾਈ ਅੰਮ੍ਰਿਤਪਾਲ ਦੀ ਰਿਹਾਈ ਨੂੰ ਲੈ ਕੇ, ਤਿੰਨ ਧਰਨੇ ਚੱਲਦੇ ਨੇ ਭਾਈ ਸਾਹਿਬ। ਕੀ ਕੌਮ ਦਾ ਇੱਕ ਧਰਨਾ ਇੱਕ ਜਗ੍ਹਾ ਤੇ ਨਹੀਂ ਲੱਗ ਸਕਦਾ?
ਦੇਖੋ, ਇਹ ਸਰਕਾਰਾਂ ਸਾਡੀ ਦੁਰਗਤੀ ਕਰ ਰਹੀਆਂ ਆ। ਸੰਘਰਸ਼ੀਲ ਕੌਮਾਂ ਦਾ ਜਾਂ ਗੁਲਾਮ ਕੌਮਾਂ ਦਾ ਇਹੀ ਹਾਲ ਹੁੰਦਾ ਹੁੰਦਾ ਆ ਜੋ ਸਾਡੇ ਨਾਲ ਹੋ ਰਿਹਾ ਆ। ਚਾਰੇ ਪਾਸਿਓਂ ਸਿੱਖਾਂ ਦੀ ਘੇਰਾਬੰਦੀ ਕੀਤੀ ਜਾ ਰਹੀ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਜਿਹੜੀਆਂ ਬੇਅਦਬੀਆਂ ਹੋ ਰਹੀਆਂ ਆ, Sikh ਨੌਜਵਾਨੀ ਨਸ਼ਿਆਂ ਦੀ ਦਲਦਲ ਦੇ ਵਿੱਚ ਜਿਹੜੀ ਆ ਉਹ ਧੱਸ ਚੁੱਕੀ ਹੋਈ ਆ। ਪੰਜਾਬ ਦੇ ਵਿੱਚ ਪਤਿਤਪੁਣਾ ਜਿਹੜਾ ਆ ਉਹ ਵੱਧ ਚੁੱਕਾ ਹੋਇਆ ਆ। ਪੰਜਾਬ ਦੇ ਪਾਣੀ ਲੁੱਟੇ ਜਾ ਰਹੇ ਆ। ਇਸੇ ਤਰ੍ਹਾਂ ਬਿਜਲੀ, ਪਤਾ ਨਹੀਂ ਕਿੰਨੇ ਪਾਸਿਓਂ ਜਿਹੜੇ ਹਮਲੇ ਆ ਉਹ ਹੋ ਰਹੇ ਆ ਤੇ ਹਰੇਕ ਪਾਸੋਂ ਜਿਹੜੇ Sikh ਆ ਉਹ ਸੰਘਰਸ਼ ਕਰਦੇ ਪਏ, ਆਪੋ ਆਪਣੇ ਤਰੀਕੇ ਦੇ ਨਾਲ ਗੱਲ ਕਰ ਰਹੇ ਆ। ਤੁਸੀਂ ਤਿੰਨ ਮੋਰਚਿਆਂ ਦੀ ਗੱਲ ਕੀਤੀ, ਚੌਥਾ ਮੋਰਚਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਦਬ ਸਤਿਕਾਰ ਦੇ ਵਾਸਤੇ ਭਾਈ ਬਲਦੇਵ ਸਿੰਘ ਵਡਾਲਾ ਨੇ ਵੀ ਲੰਬੇ ਸਮੇਂ ਤੋਂ ਲਾਇਆ ਹੋਇਆ ਆ ਕਿ 328 ਪਾਵਨ ਸਰੂਪਾਂ ਦਾ ਜਿਹੜਾ ਇਨਸਾਫ ਆ ਮਿਲੇ।
ਚੌਥਾ ਲੱਗਿਆ।
ਭਾਜਪਾ ਨੇ ਜਾਂ ਭਗਵੰਤ ਮਾਨ ਨੇ ਤਾਂ ਇਨਸਾਫ ਨਹੀਂ ਦੇਣਾ, ਇਹਨਾਂ ਤੋਂ ਕੋਈ ਆਸ ਹੀ ਨਹੀਂ। ਪਰ ਹੈਰਾਨੀ ਦੀ ਗੱਲ ਵੇਖੋ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਾਮਲੇ ਦੇ ਵਿੱਚ ਸ਼੍ਰੋਮਣੀ ਕਮੇਟੀ ਵੀ ਸਿੱਖਾਂ ਨੂੰ ਇਨਸਾਫ ਨਹੀਂ ਦੇ ਰਹੀ, ਤਾਂ ਫਿਰ ਸਿੱਖ ਜਿਹੜੇ ਆ ਉਹ ਕਿੱਧਰ ਜਾਣ? ਸਿੱਖ ਬੇਚੈਨ ਨੇ, ਸਿੱਖ ਜਿਹੜੇ ਆ ਉਹ ਬਾਗੀ ਆ, ਸਿੱਖ ਜਿਹੜਾ ਆ ਉਹ ਰਾਹ ਲੱਭ ਰਹੇ ਆ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹ ਆਪਣਾ ਬਚਣ ਦਾ ਜਿਹੜਾ ਰਾਹ ਆ ਉਹ ਲੱਭ ਸਕਣ। ਸਿੱਖ ਆਪਣੇ ਫਸਲਾਂ ਦੀ ਰਾਖੀ ਕਰਦੇ ਪਏ ਆ, ਨਸਲਾਂ ਦੀ ਜਿਹੜੀ ਰਾਖੀ ਆ ਉਹ ਕਰਦੇ ਪਏ ਆ, ਸੰਘਰਸ਼ੀਲ ਕਰਦੇ ਪਏ ਆ। ਤੇ ਪਰ ਚਾਰੇ ਪਾਸਿਓਂ ਸਰਕਾਰ ਨੇ ਪੰਥ ਅਤੇ ਪੰਜਾਬ ਦੇ ਉੱਤੇ ਜਿਹੜੇ ਹਮਲੇ ਆ ਉਹ ਬਾਦਸਤੂਰ ਸਾਡੇ ਜਾਰੀ। ਇੱਥੇ ਪੰਜਾਬ 'ਚ ਵੀ ਹੋ ਰਹੇ, ਵਿਦੇਸ਼ਾਂ 'ਚ ਵੀ। ਭਾਈ ਹਰਦੀਪ ਸਿੰਘ ਨਿੱਝਰ ਦੀ ਸ਼ਹਾਦਤ ਹੋ ਗਈ ਆ। ਇਸੇ ਤਰ੍ਹਾਂ ਭਾਈ ਪਰਮਜੀਤ ਸਿੰਘ ਪੰਜਵੜ, ਭਾਈ ਅਵਤਾਰ ਸਿੰਘ ਖੰਡੇ ਨੂੰ ਸ਼ਹੀਦ ਕਰ ਦਿੱਤਾ ਗਿਆ ਆ। ਗੁਰਪਤਵੰਤ ਸਿੰਘ ਪੰਨੂ ਨੂੰ ਵੀ ਮਾਰਨ ਦੀ ਜਿਹੜੀ ਕੋਸ਼ਿਸ਼ ਆ ਉਹ ਭਾਰਤ ਸਰਕਾਰ ਨੇ ਕੀਤੀ, ਪਰ ਅਮਰੀਕਾ ਦੇ ਕਰਕੇ ਉਹ ਜਿਹੜਾ ਬਚਾਅ ਆ ਉਹ ਹੋ ਗਿਆ, ਕਿਉਂਕਿ ਉੱਥੋਂ ਦੀ ਸਰਕਾਰ ਨੂੰ ਜਿਹੜਾ ਪਤਾ ਆ ਉਹ ਲੱਗ ਗਿਆ। ਸਾਡੇ ਹੋਰ ਵੀ ਜਿਹੜੇ ਸਿੰਘ ਆ ਉਹ ਕਿਸੇ ਨੂੰ ਇਹਨਾਂ ਨੇ ਜਿਹੜਾ ਆ ਗੋਲੀਆਂ ਮਾਰ ਦਿੱਤੀਆਂ, ਕਿਸੇ ਨੂੰ ਐਕਸੀਡੈਂਟ ਰਾਹੀਂ, ਕੌਮੀ ਯੋਧੇ ਭਾਈ ਸੰਦੀਪ ਸਿੰਘ ਦੀਪ ਸਿੱਧੂ ਨੂੰ ਐਕਸੀਡੈਂਟ ਦੀ ਆੜ ਹੇਠ ਸਾਡੇ ਤੋਂ ਖੋਹ ਲਿਆ। ਇੱਕ ਗਾਇਕ ਸੀ ਸਿੱਧੂ ਮੂਸੇਵਾਲਾ, ਉਹਨੇ ਪੰਥ ਅਤੇ ਪੰਜਾਬ ਦੇ ਹੱਕਾਂ ਹਕੂਕਾਂ ਦੀ ਗੱਲ ਕੀਤੀ, ਉਹਨੂੰ ਵੀ ਗੈਂਗਸਟਰਾਂ ਦੇ ਕੋਲੋਂ ਇੰਡੀਅਨ ਸਟੇਟ ਨੇ ਜਿਹੜਾ ਆ ਉਹ ਮਰਵਾ ਦਿੱਤਾ। ਭਾਈ ਹਰਮਿੰਦਰ ਸਿੰਘ ਹੈ ਜਿਹੜਾ ਨਿਹੰਗ ਸੀ, ਭਾਈ ਹਰਮਿੰਦਰ ਸਿੰਘ ਮਿੰਟੂ ਨਿਹੰਗ, ਖਾਲਿਸਤਾਨ ਲਿਬਰੇਸ਼ਨ ਫੋਰਸ ਦੇ ਮੁਖੀ, ਉਹਨਾਂ ਨੂੰ ਜੇਲ੍ਹ ਦੇ ਵਿੱਚ ਸ਼ਹੀਦ ਕਰਵਾ ਦਿੱਤਾ। ਭਾਈ ਹਰਮੀਤ ਸਿੰਘ ਹੈਪੀ PhD ਨੂੰ ਇੱਥੇ ਪਾਕਿਸਤਾਨ ਦੇ ਵਿੱਚ ਗੋਲੀਆਂ ਮਰਵਾ ਕੇ ਜਿਹੜਾ ਸ਼ਹੀਦ ਆ ਉਹ ਕਰ ਦਿੱਤਾ। ਸੋ ਇੰਨੇ ਪਾਸਿਓਂ ਸਿੱਖ ਕੌਮ ਦੀ ਜਿਹੜੀ ਘੇਰਾਬੰਦੀ ਆ ਸਰਕਾਰ ਦੇ ਵੱਲੋਂ ਕੀਤੀ ਜਾ ਰਹੀ ਹੈ। ਹੁਣ ਸਾਡਾ ਖਾਲਸਾ ਫਤਿਹਨਾਮਾ ਮੈਗਜ਼ੀਨ ਆਉਂਦਾ ਸੀ, 17 ਨੋਟਿਸ ਸਾਨੂੰ ਸਰਕਾਰ ਜਿਹੜਾ ਆ ਉਹ ਭੇਜ ਚੁੱਕੀ ਹੋਈ ਹੈ। ਇਸ ਤਰ੍ਹਾਂ ਦੀ ਘੇਰਾਬੰਦੀ ਕੀਤੀ ਕਿ ਸਾਡਾ ਜਿਹੜਾ ਮੈਗਜ਼ੀਨ ਆ ਉਹ ਵੀ ਸਰਕਾਰ ਨੇ ਜਿਹੜਾ ਬੰਦ ਆ ਉਹ ਕਰਵਾ ਦਿੱਤਾ ਆ। ਨੌਜਵਾਨਾਂ ਦੇ ਉੱਤੇ ਟੈਰਰ ਫੰਡਿੰਗ ਦੇ ਜਿਹੜੇ ਕੇਸ ਆ ਉਹ ਪਾਏ ਜਾ ਰਹੇ ਆ, ਗਨ ਕਲਚਰ ਨੂੰ ਪ੍ਰਮੋਟ ਕਰਨ ਦੇ ਜਿਹੜੇ ਕੇਸ ਆ ਉਹ ਪਾਏ ਜਾ ਰਹੇ ਆ, ਹੇਟ ਸਪੀਚ ਦੇ ਜਿਹੜੇ ਕੇਸ ਆ ਉਹ ਪਾਏ ਜਾ ਰਹੇ ਆ, 2020 ਰੈਫਰੈਂਡਮ ਦੇ ਜਿਹੜੇ ਕੇਸ ਆ ਉਹ ਪਾਏ ਜਾ ਰਹੇ ਆ। ਕੋਈ ਵੀ ਸਿੱਖ ਨੌਜਵਾਨ Sikhi ਦੀ ਗੱਲ ਕਰਦਾ ਆ, ਤੁਸੀਂ ਦੇਖੋ ਕਿ ਸਰਕਾਰ ਉਹਦੀ ਇਹੋ ਜਿਹੀ ਘੇਰਾਬੰਦੀ ਕਰਦੀ ਆ ਕਿ ਉਹਦੇ ਲਈ ਜਾਂ ਜੇਲ੍ਹਾਂ ਹੁੰਦੀਆਂ ਜਾਂ ਥਾਣੇ ਹੁੰਦੇ ਆ। ਤੇ ਇਸ ਤਰ੍ਹਾਂ ਦੇ ਜਿਹੜੇ ਹਾਲਾਤ ਆ ਉਹ ਸਰਕਾਰਾਂ ਨੇ ਬਣਾਏ ਹੁੰਦੇ ਆ। ਬਾਕੀ ਸਿੱਖ ਕੌਮ ਨੂੰ ਇਹ ਅਪੀਲ ਆ ਕਿ ਅਸੀਂ ਸਾਰੀਆਂ ਜਥੇਬੰਦੀਆਂ ਇਕਮੁੱਠ ਹੋਈਏ, ਇਕਜੁੱਟ ਹੋ ਕੇ ਇਹਨਾਂ ਸਰਕਾਰਾਂ ਦੇ ਵਿਰੁੱਧ ਜਿਹੜਾ ਜੂਝੀਏ। ਗੁਰੂ ਨਾਨਕ ਪਾਤਸ਼ਾਹ ਜੀ ਦੀ Sikhi ਜਿਹੜੀ ਆ, ਜ਼ੁਲਮ ਵਿਰੁੱਧ ਜੂਝਣਾ ਹੀ ਗੁਰੂ ਨਾਨਕ ਪਾਤਸ਼ਾਹ ਦੀ ਜਿਹੜੀ Sikhi ਆ। ਗੁਰੂ ਪਾਤਸ਼ਾਹ ਜੀ ਨੇ ਬਾਬਰ ਨੂੰ ਜਿਹੜਾ ਜਾਬਰ ਆ ਉਹ ਆਖਿਆ, ਦਸਵੇਂ ਪਾਤਸ਼ਾਹ ਜੀ ਨੇ ਜਿਹੜੇ ਪਰਿਵਾਰ ਦੀਆਂ ਜਿਹੜੀਆਂ ਸ਼ਹਾਦਤਾਂ ਆ ਉਹ ਹੋਈਆਂ ਆ। ਸੋ ਸਾਨੂੰ ਇਸ ਰਾਹ ਦੇ ਉੱਤੇ ਜਿਹੜਾ ਆ ਉਹ ਤੁਰਨਾ ਚਾਹੀਦਾ, ਸੰਘਰਸ਼ੀਲ ਹੋਣਾ ਪੈਣਾ ਹੈ।
ਸੋ ਦੋਸਤੋ, ਮੇਰੇ ਨਾਲ ਕੌਮ ਦੇ ਆਗੂ ਹੈਗੇ ਸੀ Bhai ranjit singh damdmi taksal ਦੇ। ਸੋ ਇਹਨਾਂ ਨੇ ਬੜੀ ਡੂੰਘਾਈ ਦੇ ਵਿੱਚ ਕੌਮ ਦੀਆਂ ਗੱਲਾਂ ਕੀਤੀਆਂ ਨੇ, ਮੁੱਦੇ ਦੀ ਗੱਲਾਂ ਕੀਤੀਆਂ ਨੇ। ਸੋ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਇਸ ਵੀਡੀਓ ਤੇ ਆਪਣੇ ਵਿਚਾਰ ਤੇ ਕਮੈਂਟ ਕਰਕੇ ਜਰੂਰ ਦਿਆ ਜੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਤੁਸੀਂ ਸ਼ੇਅਰ ਕਰੋ। ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ, ਨਿਸ਼ਾਨ ਸਿੰਘ, ਮੇਰੇ ਨਾਲ ਸੀ Bhai ranjit singh damdmi taksal. ਭਾਈ ਸਾਹਿਬ, ਧੰਨਵਾਦ ਆਪ ਜੀ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।